ਬਜ਼ੁਰਗਾਂ ਦਾ, ਭਰਾਵਾਂ ਦਾ, ਮਜੀਠੇ ਹਲਕੇ 'ਚ ਬੈਠੇ ਇੱਕ ਇੱਕ ਮੇਰੀ ਮਾਂ ਦਾ, ਭੈਣ ਦਾ, ਬਜ਼ੁਰਗ ਦਾ, ਭਰਾ ਦਾ, ਜਿਨ੍ਹਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ।
ਸਤਿ ਸ੍ਰੀ ਅਕਾਲ।
ਇਹ ਤੁਹਾਡੀ ਸਭ ਦੀ ਅਰਦਾਸ ਹੈ ਕਿ ਅੱਜ ਮੈਂ ਬਾਹਰ ਆਇਆ, ਨਹੀਂ ਤਾਂ ਸਰਕਾਰ ਦਾ ਵੱਸ ਚੱਲਦਾ ਤੇ ਇਹ ਤਾਂ ਚਾਹੁੰਦੇ ਸੀ ਕਿ ਇਹ ਮਰਿਆ ਬਾਹਰ ਆਵੇ, ਜਿਉਂਦਾ ਬਾਹਰ ਨਾ ਆਵੇ।
ਮਜੀਠੇ ਨੂੰ ਕਿਹੜਾ ਫੜ ਲੂ?
ਮਜੀਠੀਆ ਵਕੀਲ ਰੱਖਦਾ ਨਾਲ, ਡਾਕਟਰ ਨਹੀਂ।
ਇਸ ਲਈ ਮੈਨੂੰ ਇਸ ਗੱਲ ਦੀ ਸਮਝ ਸੀ ਕਿ ਜਦੋਂ ਪੱਤਰਕਾਰਾਂ ਨੂੰ ਨਹੀਂ ਛੱਡਿਆ ਜਾ ਰਿਹਾ, ਪੱਤਰਕਾਰਾਂ ਦਾ ਕੰਮ ਹੈ ਸਹੀ ਖਬਰ ਲਾਉਣੀ। ਆ ਪੱਤਰਕਾਰਾਂ ਤੇ 10 ਤੇ ਪਰਚੇ ਹੋਏ ਆ, ਮਿੰਟੂ ਗੁਰਸਰੀਆ ਸਾਹਿਬ, ਰਤਨ ਤੇ, ਪੰਜਾਬ ਕੇਸਰੀ ਗਰੁੱਪ ਤੇ, ਕੋਈ ਮਾੜਾ ਜਿਹਾ ਜਿਹੜੀ ਸੱਚੀ ਗੱਲ ਕਰਦਾ ਸੀ, ਆ ਮਾਨਕ ਗੋਇਲ ਸਾਹਿਬ ਤੇ ਹੋਰ ਕਿਹੜੇ ਕਿਹੜੇ, ਹਾਂਜੀ, ਮਨਿੰਦਰ ਤੇ। ਮੈਨੂੰ ਨੋ ਗੁੱਸਾ ਨਾ ਕਰ ਦਿਓ, ਨਾ ਤਾਂ ਫੋਨ ਫਾਨ ਸੀ ਨਾ ਕੁਛ ਸੀ, ਇੰਨਾ ਜਿੰਨਾ ਕੁ ਚੇਤੇ ਆਉਂਦਾ 7 ਮਹੀਨੇ ਮੇਰੇ ਨਾਲ ਤਾਂ ਤੁਹਾਡੇ ਸਾਰਿਆਂ ਦੀ ਦਿੱਤਾ। ਇੱਥੇ ਕਾ ਗਰੀਬ ਜਿਹਾ ਸਾਡਾ ਵਿਚਾਰਾ ਵਰਕਰ ਹੈ ਉਹ ਦਵਿੰਦਰ ਸਿੰਘ, ਉਹ ਮਸਾਂ ਦਿਹਾੜੀ ਕਰਕੇ ਕੰਮ ਚਲਾਉਂਦਾ, ਕਹਿੰਦੇ ਨੇ ਪੁਲਿਸ ਦੇ ਕੰਮ 'ਚ ਵਿਘਨ ਪਾਇਆ, ਇਹਨੂੰ ਵੀ ਅੰਦਰ ਤੋੜਤਾ।
ਉਹ ਹੁਣ ਆ ਗਿਆ ਮਜੀਠੀਆ,
ਆ ਗਿਆ ਮਜੀਠੀਆ।
ਮੇਰੇ ਫੋਨ ਪਿੱਛੇ ਕਰੋ।
ਇਸ ਲਈ ਮੇਰੇ ਵੀਰੋ, ਸਰਕਾਰਾਂ ਦੇ ਖਿਲਾਫ ਲੜਨਾ ਸੌਖਾ ਨਹੀਂ, ਲੜਿਆ ਤਾਂ ਜਾ ਸਕਦਾ ਜੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਹੋਵੇ, ਉਹ ਬਲ ਬਖਸ਼ਣ, ਉਹ ਕਿਰਪਾ ਰੱਖਣ। ਨਾਲ ਹੀ ਜਦੋਂ ਅਰਦਾਸਾਂ ਤੁਹਾਡੇ ਸਾਰੇ ਸੱਜਣ ਭਰਾ ਕਰਦੇ ਆ, ਘਰ 'ਚ ਬੈਠੀਆਂ ਸਾਡੀਆਂ ਮਾਵਾਂ ਭੈਣਾਂ ਕਰਦੀਆਂ, ਤੇ ਬਹੁਤ ਬਲ ਮਿਲਦਾ ਔਰ ਫੇਰ ਲੜਾਈ ਲੜੀ ਜਾ ਸਕਦੀ ਹੈ। ਇਸ ਲਈ ਮੈਂ ਭਰਾਵਾ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਕਰਦਾ, ਉੱਥੇ ਮੈਂ ਜੇਲ੍ਹ ਪ੍ਰਸ਼ਾਸਨ ਦੇ ਹਰ ਮੁਲਾਜ਼ਮ ਦਾ, ਦੇਖੋ ਕੜਕਦੀ ਠੰਡ ਸੀ, ਲੋਕ ਇਸ ਠੰਡ 'ਚ ਬਾਹਰ ਨਹੀਂ ਰਹਿ ਸਕਦੇ ਸੀ, ਇਹਨਾਂ ਵਿਚਾਰਿਆਂ ਨੂੰ ਡਿਊਟੀ ਦਿੱਤੀ, ਇੰਨੀ ਠੰਡ 'ਚ ਬਾਹਰ ਖਲੋਤੇ ਰਹੇ। ਮੈਂ ਇਹਨਾਂ ਭਰਾਵਾਂ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ। ਔਰ ਜੇ ਜੇਲ੍ਹ 'ਚ ਕਿਸੇ ਦਾ ਵੀ, ਕਿਸੇ ਮੁਲਾਜ਼ਮ ਦਾ, ਕਿਸੇ ਅਫਸਰ ਦਾ, ਕਿਸੇ ਉੱਥੇ ਜਿੰਨੇ ਵੀ ਹਵਾਲਾਤੀਆਂ ਨੇ, ਚਾਹੇ ਕੋਈ ਕੈਦੀ ਹੈ, ਜੇ ਮੇਰੇ ਕਰਕੇ ਕਿਸੇ ਨੂੰ ਤੰਗੀ ਦਾ ਸਾਹਮਣਾ ਕਰਨਾ ਪਿਆ, ਮੈਂ ਉਸ ਗੱਲ ਦੀ ਵੀ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ।
ਤਾਂ ਡੇਰਾ ਬਿਆਸ ਮੁਖੀ ਆਏ ਤੇ ਉੱਥੇ ਵੀ ਕਿੰਤੂ ਪਰੰਤੂ ਕੀਤਾ ਹੈਗਾ ਪੰਜਾਬ ਸਰਕਾਰ ਨੇ।
ਮੇਰੀ ਬੇਨਤੀ ਸੁਣ ਲਿਓ ਜੀ, ਅਗਲੀ ਗੱਲ ਸੁਣ ਲਿਓ। ਔਰ ਦਿਲ ਦੀਆਂ ਗਹਿਰਾਈਆਂ ਤੋਂ ਸੰਤਾਂ ਮਹਾਂਪੁਰਸ਼ਾਂ ਦਾ, ਦੇਸ਼ ਦੁਨੀਆ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ, ਜਿਨ੍ਹਾਂ ਨੇ ਮੇਰੇ ਸਤਿਕਾਰਯੋਗ ਧਰਮ ਪਤਨੀ ਜੀ ਨੂੰ ਸੁਨੇਹਾ ਘੱਲਦੇ ਗਏ ਔਰ ਇੱਕੋ ਮੈਸੇਜ ਦਿੰਦੇ ਸੀ ਐਮਐਲਏ ਸਾਹਿਬ ਨੂੰ, ਗਨੀਵ ਕੌਰ ਨੂੰ, ਕਿ ਘਬਰਾਈ ਨਾ, ਤਗੜਾ ਹੋ ਕੇ ਨਿਕਲੂਗਾ। ਔਰ ਉਹ ਬਲ ਜੋ ਮਿਲਿਆ ਨਾ ਜੀ, ਉਹ ਸ਼ਬਦਾਂ 'ਚ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਦਿਲ ਦੀਆਂ ਗਹਿਰਾਈਆਂ 'ਚੋਂ ਨਾ ਮੇਰੀ ਭਰਾਵੋ ਇਹ ਔਕਾਤ ਹੈ, ਨਾ ਮੇਰੀ ਇਹ ਹੈਸੀਅਤ ਹੈ, ਨਾ ਮੈਂ ਕੋਈ ਐਡਾ ਵੱਡਾ ਕੋਈ ਆਪਦੇ ਆਪ ਨੂੰ ਲੀਡਰ ਸਮਝਦਾ। ਇਹ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ। ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਗੁਰ ਸੰਗ ਕੀਰੇ ਹਮ ਥਾਪੇ। ਗੁਰੂ ਸਾਹਿਬ ਦੀ
ਸਤਿ ਸ੍ਰੀ ਅਕਾਲ।
ਅਪਾਰ ਬਖਸ਼ਿਸ਼। ਬਾਬਾ ਜੀ ਬਿਆਸ ਵਾਲੇ ਮੇਰੇ ਕੋਲ ਮੈਨੂੰ ਮਿਲਣ ਵਾਸਤੇ, ਮੇਰੀ ਤਾਂ ਔਕਾਤ ਹੀ ਕੋਈ ਨਹੀਂ ਯਾਰ, ਮੈਂ ਤਾਂ ਮਾੜਿਆਂ ਤੋਂ ਮਾੜਾ, ਨਿਮਾਣੇ ਨਾ ਚੀਜ਼ ਇਨਸਾਨ ਆ, ਮਤਲਬ ਜਿਹੜਾ ਸਭ ਤੋਂ ਤੁਸੀਂ ਕਹਿ ਲਓ ਨਾ ਮਾੜਾ, ਉਹਨਾਂ ਤੋਂ ਵੀ ਮਾੜਾ ਮੈਂ। ਮਗਰ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ, ਇੰਨਾ ਪਿਆਰ ਦਿੱਤਾ, ਜਿਹੜੀ ਉਹ ਜਾਦੂ ਦੀ ਜੱਫੀ ਪਾ ਕੇ ਗਏ ਨਾ, ਉਹ ਸ਼ਬਦਾਂ ਨਾਲ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ। ਔਰ ਮੈਨੂੰ ਸਮੁੱਚੇ ਸੰਤਾਂ ਮਹਾਂਪੁਰਸ਼ਾਂ ਦਾ, ਸੰਤ ਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ, ਭਗਤ ਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਤੇ ਮੇਰੇ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ, ਮੈਂ ਸਭ ਦਾ ਧੰਨਵਾਦ ਕਰਦਾ। ਔਰ ਮੈਂ ਫੇਰ ਸਮੁੱਚੀ ਸੰਗਤ ਦਾ, ਤੁਸੀਂ ਕੱਲ ਵੀ ਆਏ, ਤੁਸੀਂ ਅੱਜ ਵੀ ਆਏ, ਤੁਹਾਨੂੰ ਵੀ ਲੱਗਦਾ ਸੀ ਪਤਾ ਨਹੀਂ ਛੱਡਣਗੇ ਕਿ ਨਹੀਂ ਛੱਡਣਗੇ, ਤੇ ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਹੁਣ ਅਗਲਾ ਪਰਚਾ ਕਿਹੜਾ ਦੇਣਾ ਨਹੀਂ ਦੇਣਾ, ਜਿਹੜਾ ਦੇਣਾ ਦੇ ਦਿਓ, ਫੇਰ 10 ਦਿਨ ਸਹੀ। ਔਰ ਮੈਂ ਅੱਜ ਵੀ ਤੁਹਾਨੂੰ ਕਹਿਣਾ ਭਗਵੰਤ ਮਾਨ ਨੂੰ,
ਥੋੜੀ ਸੁਣਦਾ ਨਹੀਂ ਰਾਤ ਨੂੰ। ਜੀ ਜੀ ਜੀ।
ਭਗਵੰਤ ਮਾਨ ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ।
ਮਜੀਠੀਆ ਤੇਰੀ ਸੋਚ ਤੇ।
ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ, ਐਕਸਾਈਜ਼ ਮੰਤਰੀ ਨੂੰ ਬੇਨਤੀ ਹਰਪਾਲ ਜੀ, ਮੈਨੂੰ ਠੇਕੇ ਖਿਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ।
ਜੀ।
ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, 6 ਮਹੀਨਾ ਚੀਕਾਂ ਹੀ ਮਾਰੀ ਗਿਆ, ਮਜੀਠੀਆ ਹੈ ਮਜੀਠੀਆ ਓ। ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿਤੇ, ਮਜੀਠੀਆ ਹੀ ਚੀਕੀ ਆਈ ਗਿਆ। ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ। ਕਹਿੰਦਾ ਮਜੀਠੀਆ ਸਰਾਣਾ ਮੰਗਦਾ, ਤੇ ਉਹਦੇ ਪੁੱਤਾ ਸਰਾਣੇ ਦੋ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ, ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਤੇ ਇੱਕ ਮੌਜ ਨਾਲ ਸਿਰ ਥੱਲੇ ਦਿੱਤਾ ਸੀ ਜਿਹਤੇ ਮੈਂ ਆਪਦੀ ਘਰ ਦੀ ਦਾ ਨਾਂ ਲਿਖਿਆ।
ਡਾਕਟਰਾਂ ਦੀ ਟੀਮ ਲੱਗੀ ਰਹੀ ਜੀ ਉਹਦੇ ਤਾਂ।
ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ? ਕਹਿੰਦਾ ਗਾਰਲਿਕ ਬ੍ਰੈਡ ਮੰਗਦਾ ਸੀ। ਉਹ ਗੁਰੂਆ, ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ। ਜਦੋਂ ਤੂੰ ਗਾਰਲਿਕ ਬ੍ਰੈਡ ਕਹਿਤੀ, ਅੱਧਾ ਜੇਲ੍ਹ ਬ੍ਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀ। ਭਾਵੇਂ ਮੈਂ ਨਹੀਂ ਖਾਂਦਾ ਸੀ, ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ। ਇਸ ਲਈ ਨਾ ਇਹਨਾਂ ਨੂੰ ਕਹੋ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ।
ਭਾਈ ਫੋਨ ਥੱਲੇ ਕਰੀ।
6 ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ, ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਮਜੀਠੀਆ ਹੈ, ਮਜੀਠੀਆ ਓ, ਮਜੀਠੀਆ ਹੈ। ਮੈਂ ਕਿਹਾ ਜਿੱਦਣ ਮਜੀਠੀਆ ਆ ਗਿਆ ਇਹਦੇ ਤਾਂ ਧੜਕੂ ਵੱਜਣ।
ਆ ਗਿਆ।
ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ, ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਤੁਹਾਨੂੰ ਵੜਨ ਦਿੱਤਾ ਅੰਦਰ? ਕੱਲ ਪ੍ਰੈਸ ਨੂੰ ਮੇਰੀ ਬੜੇ ਧਿਆਨ ਨਾਲ ਗੱਲ ਸੁਣਿਓ। ਇੱਥੇ ਇੱਕ ਅਫਸਰ ਹੈ, ਮਾਨ ਸਾਹਿਬ ਤੁਸੀਂ ਤਾਂ ਜਾਣਦੇ ਹੋ ਉਹਨੂੰ, ਬੜਾ ਕਲਾਕਾਰ ਹੈ ਜੀ, ਉਹਦੀ ਆਡੀਓ ਵੀ ਵਾਇਰਲ ਹੋਈ ਹੈ, ਮਤਲਬ ਨਾਂ ਲੈਣ ਦੀ ਤਾਂ ਲੋੜ ਨਹੀਂ, ਸਮਝਦੇ ਹੋ। ਉਹ ਅੰਦਰ ਸੀ।